ਇਸ ਉਸ ਬੰਦੇ ਦੇ ਪੁਰਾਣੀਆਂ ਕੀਤੀਆਂ ਆਪਾਂ ਨਾ ਭੁੱਲੀਏ। ਜੋ ਆਪਣੇ ਪੰਜਾਬ ਦੇ ਨੌਜਵਾਨ ਰਸ਼ੀਆ ਦੇ ਵਿੱਚ ਫਸੇ ਹੋਏ ਨੇ, ਸਾਡੀ ਸਰਕਾਰ ਨੂੰ ਉਹਨਾਂ ਵੀਰਾਂ ਦੀ ਜਲਦੀ ਤੋਂ ਜਲਦੀ ਹੈਲਪ ਕਰਨੀ ਚਾਹੀਦੀ ਆ, ਕਿਉਂਕਿ ਉਹਨਾਂ ਵਿੱਚੋਂ ਬਹੁਤੇ ਲੋਕ ਆਪਣੇ ਉੱਥੇ ਘੁੰਮਣ ਗਏ ਸੀ, ਜਿਨ੍ਹਾਂ ਨੂੰ ਵਰਗਲਾ ਕੇ ਲਾ ਲਓ, ਜਿੱਦਾਂ ਮਰਜ਼ੀ ਆ, ਬਲੈਕਮੇਲ ਕਰਕੇ ਜਾਂ ਡਰਾ ਕੇ ਧਮਕਾ ਕੇ ਉੱਥੋਂ ਦੀ ਫੌਜ ਦੇ ਵਿੱਚ ਜੁਆਇਨਿੰਗ ਕਰਾਈ ਗਈ ਅਤੇ ਉਹਨਾਂ ਕੋਲੋਂ ਇੱਕ ਐਗਰੀਮੈਂਟ ਸਾਈਨ ਕਰਾਇਆ ਗਿਆ। ਆਪਾਂ ਉਸ ਮੁੱਦੇ ਵੱਲ ਗੱਲ ਕਰੀਏ, ਆਪਾਂ ਸਰਕਾਰ ਨੂੰ ਕਹੀਏ, ਆਪਾਂ ਉਹਨਾਂ ਦੇ ਹੱਕ 'ਚ ਪ੍ਰੋਟੈਸਟ ਕਰੀਏ ਕਿ ਉਹਨਾਂ ਵੀਰਾਂ ਨੂੰ ਜਲਦ ਤੋਂ ਜਲਦ ਸੁਰੱਖਿਅਤ ਭਾਰਤ ਵਾਪਸ ਲਿਆਂਦਾ ਜਾਵੇ, ਕਿਉਂਕਿ ਉਹ ਸਾਡੇ ਵੀਰਾਂ ਦੀ ਜਾਨ ਖਤਰੇ ਦੇ ਵਿੱਚ ਆ। ਆਪਾਂ ਹੁਣ ਦਿਲਜੀਤ ਵਾਲੀ ਗੱਲ ਛੱਡ ਦਈਏ, ਆਪਾਂ ਉਹਨਾਂ ਵੀਰਾਂ ਦੀ ਗੱਲ ਕਰੀਏ। ਭਾਰਤ ਸਰਕਾਰ ਜਲਦ ਤੋਂ ਜਲਦ ਉਹਨਾਂ ਵੀਰਾਂ ਨੂੰ ਲੈ ਕੇ ਆਵੇ। ਤੁਸੀਂ ਵੀਰ ਵੀ ਜੇ ਵੀਡੀਓ ਪਾਉਣੀ ਹੈ, ਉਹਨਾਂ ਵੀਰਾਂ ਦੇ ਹੱਕ ਵਿੱਚ ਵੀਡੀਓ ਪਾਓ, ਜਿੰਨਾ ਉਹਨਾਂ।